ਸੀਬੀਆਈ ਅਦਾਲਤ ਦੇ ਵੱਲੋਂ ਅੱਜ Fake ਐਨਕਾਊਂਟਰਸ ਦੇ ਵਿੱਚ ਮਾਰੇ ਗਏ ਨੌਜਵਾਨਾਂ ਦੇ ਪਰਿਵਾਰਾਂ ਨੂੰ ਇਨਸਾਫ ਦਿੱਤਾ ਗਿਆ। ਜੀ ਹਾਂ, ਦੱਸ ਦੇ ਕਿ ਅੱਜ ਦੋ ਪੁਲਿਸ ਮੁਲਾਜ਼ਮਾਂ ਨੂੰ ਸਜ਼ਾ ਸੁਣਾਈ ਗਈ ਹੈ, ਜਿਨ੍ਹਾਂ ਨੇ 92 ਦੇ ਵਿੱਚ, 1992 ਦੇ ਵਿੱਚ ਅੰਮ੍ਰਿਤਸਰ ਦੇ ਦੋ ਨੌਜਵਾਨਾਂ ਦਾ Fake ਐਨਕਾਊਂਟਰ ਕਰ ਦਿੱਤਾ ਸੀ। ਔਰ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਉਸ ਸਮੇਂ ਜਦੋਂ ਖਾੜਕੂਵਾਦ ਦਾ ਦੌਰ ਸੀ, ਜਦੋਂ 80s 90s ਦੇ ਵਿੱਚ ਜਦੋਂ ਧੜਾਧੜ ਝੂਠੇ ਮੁਕਾਬਲੇ ਕੀਤੇ ਜਾ ਰਹੇ ਸੀ, ਮੁੰਡਿਆਂ ਨੂੰ ਚੱਕ ਚੱਕ ਕੇ ਮਾਰਿਆ ਜਾ ਰਿਹਾ ਸੀ, ਮਾਝੇ ਦੀ ਧਰਤੀ ਖਾਸ ਤੌਰ ਤੇ ਸੈਂਟਰਿਕ ਰਹੀ ਇਸ ਸਾਰੇ ਮਾਮਲੇ ਵਿੱਚ। ਤਾਂ ਦੱਸ ਦਈਏ ਕਿ ਹੁਣ CBI ਅਦਾਲਤ ਜਿਹੜੀ ਹਿਊਮਨ ਰਾਈਟਸ ਵਿੰਗ ਹੈ, ਜਦੋਂ ਐਡਵੋਕੇਟ ਤੁਹਾਨੂੰ ਦੱਸ ਦਈਏ ਕਿ ਸਰਬਜੀਤ ਸਿੰਘ ਵੇਰਕਾ ਹੋਣਾ ਦੇ ਵੱਲੋਂ ਇਹ ਕੇਸਾਂ ਦੀ ਪੈਰਵਾਈ ਵੀ ਕੀਤੀ ਜਾਂਦੀ ਹੈ। ਔਰ ਤੁਹਾਨੂੰ ਦੱਸ ਦਈਏ ਕਿ ਹੁਣ ਦੋ ਮੁਲਾਜ਼ਮਾਂ ਨੇ ਜਿਨ੍ਹਾਂ ਨੇ ਦੋ ਮੁੰਡਿਆਂ ਨੂੰ ਮਾਰਿਆ ਸੀ, ਉਹਨਾਂ ਨੂੰ ਸਜ਼ਾ ਸੁਣਾਈ ਗਈ ਅੱਜ। ਬਲਦੇਵ ਸਿੰਘ ਤੇ ਲਖਵਿੰਦਰ ਸਿੰਘ ਨਾਂ ਦੇ ਦੋ ਮੁੰਡਿਆਂ ਨੂੰ ਘਰੋਂ ਚੁੱਕਿਆ ਤੇ ਉਸ ਤੋਂ ਬਾਅਦ ਉਹਨਾਂ ਝੂਠਾ ਮੁਕਾਬਲਾ ਬਣਾਇਆ, ਦੋਨਾਂ ਨੂੰ ਤੁਹਾਨੂੰ ਦੱਸ ਦਈਏ ਕਿ ਮਾਰ ਦਿੱਤਾ ਗਿਆ ਤੇ ਬਾਅਦ ਦੇ ਵਿੱਚ ਹੁਣ ਸਜ਼ਾ ਸੁਣਾਈ ਗਈ ਆ ਉਹਨਾਂ ਪੁਲਿਸ ਮੁਲਾਜ਼ਮਾਂ ਨੂੰ ਜਿਹੜੇ ਅੱਜ ਬੁੜੇ ਹੋ ਚੁੱਕੇ ਨੇ। ਆ ਤਸਵੀਰਾਂ ਦੋ ਮੁੰਡਿਆਂ ਦੀਆਂ ਨੇ ਜਿਨ੍ਹਾਂ ਨੂੰ ਘਰੋਂ ਚੁੱਕਿਆ ਗਿਆ ਸੀ। ਤਾਂ ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਵਿੱਚੋਂ ਲਖਵਿੰਦਰ ਸਿੰਘ ਲੱਖਾ ਇੱਕ ਮੁੰਡੇ ਦਾ ਨਾਮ ਹੈ ਤੇ ਦੂਜੇ ਪਾਸੇ ਗੱਲ ਕਰੀਏ ਬਲਦੇਵ ਸਿੰਘ ਦੇਬਾ, ਬਲਦੇਵ ਸਿੰਘ ਦੇਬਾ ਤੇ ਲਖਵਿੰਦਰ ਸਿੰਘ ਲੱਖਾ, ਇਹਨਾਂ ਨੂੰ ਜਿਹੜਾ ਹੈਗਾ ਤੁਹਾਨੂੰ ਦੱਸ ਦਈਏ ਕਿ ਝੂਠੇ ਮੁਕਾਬਲੇ ਦੌਰਾਨ ਮਾਰ ਦਿੱਤਾ ਗਿਆ ਸੀ। ਮਾਰਿਆ ਕਿਹਨੇ ਸੀ? ਉਸ ਸਮੇਂ ਦੇ ਦੱਸ ਦਈਏ ਕਿ ਸਾਬਕਾ ਇੰਸਪੈਕਟਰ ਗੁਰਭਿੰਦਰ ਸਿੰਘ ਤੇ ASI rank ਦਾ ਅਧਿਕਾਰੀ ਪਰਸ਼ੋਤਮ ਸਿੰਘ। ਆਹ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਮੈਂ ਕਹੂੰਗਾ ਇੱਕ ਵਾਰ ਆਹ ਤਸਵੀਰ ਜਿਹੜੀ ਹੈ, ਇਹਨਾਂ ਦੇ ਵਿੱਚੋਂ ਇੱਕ ਮੁੰਡਾ ਜਿਹੜਾ ਲਖਵਿੰਦਰ ਸਿੰਘ ਲੱਖਾ ਹੈ, ਇਹ ਤੁਹਾਨੂੰ ਦੱਸ ਦਈਏ ਕਿ ਫੌਜ ਦੇ ਵਿੱਚ ਸੀ, ਇਹ ਫੌਜ ਦੇ ਵਿੱਚ ਸੀ ਤੇ ਛੁੱਟੀ ਤੇ ਆਇਆ ਹੋਇਆ ਸੀ। ਤੁਸੀਂ ਦੇਖੋ ਟ੍ਰੈਜਡੀ ਕਿਸ ਪ੍ਰਕਾਰ ਹੋਈ ਉਸ ਸਮੇਂ। ਲਖਵਿੰਦਰ ਸਿੰਘ ਮੁੰਡਾ ਫੌਜ ਦੇ ਵਿੱਚ ਸੀ, ਆਰਮੀ ਦੇ ਵਿੱਚ ਸੀ ਤੇ ਛੁੱਟੀ ਕੱਟਣ ਆਪਣੇ ਪਿੰਡ ਆਇਆ ਹੋਇਆ ਸੀ, ਪਰ ਇਸ ਨੂੰ ਕੀ ਪਤਾ ਸੀ ਇਸ ਨੂੰ ਪੁਲਿਸ ਚੱਕ ਕੇ ਮਾਰ ਦੂ ਤੇ ਝੂਠਾ ਮੁਕਾਬਲਾ ਬਣਾ ਦੂਗੀ। ਤਾਂ ਦੱਸ ਦਈਏ ਕਿ ਗੁਰਭਿੰਦਰ ਤੇ ASI Parshottam Singh, ਸਾਬਕਾ ਇੰਸਪੈਕਟਰ ਸੀ ਗੁਰਭਿੰਦਰ ਸਿੰਘ ਤੇ ASI rank ਦਾ ਅਧਿਕਾਰੀ ਸੀ ਪਰਸ਼ੋਤਮ ਸਿੰਘ, ਤੇ ਇੱਕ ਉਹਨਾਂ ਦੇ ਨਾਲ ਤੁਸੀਂ ਦੇਖ ਸਕਦੇ ਹੋ ਹੋਰ ਪੁਲਿਸ ਮੁਲਾਜ਼ਮ ਹੈ, ਇਸ ਨੂੰ ਬਰੀ ਕਰ ਦਿੱਤਾ ਗਿਆ। ਪਰ ਆ ਦੋਨੇ ਪੱਗਾਂ ਵਾਲੇ ਜਿਹੜੇ ਜਿਨ੍ਹਾਂ ਦੇ ਪੱਗ ਬੰਨੀ ਹੈ, ਇੱਕ ਦੇ ਬਲੂ ਕਲਰ ਦੀ ਪੱਗ ਦੇਖ ਸਕਦੇ ਹੋ ਤੁਸੀਂ, ਇੱਕ ਕਲਰ ਦੇ ਯੈਲੋ, ਇੱਕ ਯੈਲੋ ਕਲਰ ਦੀ ਪੱਗ ਹੈ। ਇਹਨਾਂ ਦੋਨਾਂ ਨੂੰ ਜਿਨ੍ਹਾਂ ਨੂੰ ਅਸੀਂ ਸਰਕਲ ਕੀਤਾ, ਇਹਨਾਂ ਦੋਨਾਂ ਨੂੰ ਸਜ਼ਾ ਸੁਣਾਈ ਗਈ ਆ ਹੁਣ। ਜੀ ਹਾਂ, ਦੱਸ ਦਈਏ ਕਿ ਸਜ਼ਾ ਦਾ ਐਲਾਨ ਜਿਹੜਾ ਤੁਹਾਨੂੰ ਦੱਸ ਦਈਏ ਕਿ 4 ਤਰੀਕ ਨੂੰ ਹੋਣਾ, ਪਰ ਇਹਨਾਂ ਨੂੰ ਦੋਸ਼ੀ ਪਾਇਆ ਗਿਆ ਦੋਨੇ ਪੁਲਿਸ ਮੁਲਾਜ਼ਮਾਂ ਨੂੰ। ਤਾਂ ਵੱਡੀ ਖਬਰ ਹੈ। ਉਸ ਸਮੇਂ ਤੁਹਾਨੂੰ ਦੱਸ ਦਈਏ ਕਿ ਪੂਰਾ ਮਾਮਲਾ ਕੀ ਵਾਪਰਿਆ ਸੀ, ਜਦੋਂ ਬੇਅੰਤ ਸਿੰਘ ਦੀ ਸਰਕਾਰ ਸੀ ਤਾਂ ਉਸ ਕੈਬਨਿਟ ਮੰਤਰੀ ਸੀ ਉਸ ਸਮੇਂ ਇੱਕ, ਜੀ ਹਾਂ ਦੱਸ ਦਈਏ ਕਿ ਉਸ ਸਮੇਂ ਇੱਕ ਕੈਬਨਿਟ ਮੰਤਰੀ ਸੀ ਜਿਨ੍ਹਾਂ ਦੇ ਪੁੱਤ ਦਾ ਮਰਡਰ ਹੋਇਆ ਸੀ। ਤੁਹਾਨੂੰ ਦੱਸ ਦਿੰਦੇ ਆ ਸ਼ਿੰਦੀ ਨਾਂ ਦੇ ਹਰਭਜਨ ਸਿੰਘ ਏਲੀਆ ਸ਼ਿੰਦੀ, ਜੋ ਕਿ ਗੁਰਮੇਜ ਸਿੰਘ ਜਦੋਂ ਉਸ ਸਮੇਂ ਤਤਕਾਲੀ ਕੈਬਨਿਟ ਮਿਨਿਸਟਰ ਸੀ ਬੇਅੰਤ ਸਿੰਘ ਦੀ ਸਰਕਾਰ 'ਚ, ਗੁਰਮੇਜ ਸਿੰਘ ਦੇ ਹਰਭਜਨ ਸਿੰਘ ਨੂੰ ਮਾਰਿਆ ਗਿਆ ਸੀ। ਹਰਭਜਨ ਸਿੰਘ ਮੁੰਡਾ ਸੀ ਗੁਰਪੇਜ ਸਿੰਘ ਦਾ, ਗੁਰਮੇਜ ਸਿੰਘ ਦੇ ਪੁੱਤਰ ਨੂੰ ਮਾਰਿਆ ਗਿਆ ਉਸ ਸਮੇਂ ਤੇ ਉਸ ਦਾ ਜਿਹੜਾ ਦੋਸ਼ੀਆਂ ਨੂੰ ਫੜਨ ਦੇ ਵਿੱਚ ਜਦੋਂ ਪੰਜਾਬ ਪੁਲਿਸ ਲੱਗੀ ਤਾਂ ਉਹਨਾਂ ਨੇ ਫਿਰ ਸ਼ੱਕ ਦੇ ਆਧਾਰ ਦੇ ਉੱਪਰ ਇਹ ਦੋ ਨੌਜਵਾਨ ਚੱਕ ਲਏ ਘਰੋਂ। ਜਦੋਂ ਇਹ ਦੋ ਨੌਜਵਾਨ ਚੱਕੇ, ਇਹਨਾਂ ਦਾ ਐਨਕਾਊਂਟਰ ਕਰਤਾ, ਪਰ ਇਹਨਾਂ ਨੌਜਵਾਨਾਂ ਦੀ ਪੁਲਿਸ ਨੇ ਉਸ ਸਮੇਂ ਇੱਕ ਨਹੀਂ ਸੁਣੀ। ਸ਼ੱਕ ਦੇ ਆਧਾਰ ਤੇ ਚੱਕੇ ਸੀ, ਤੁਸੀਂ ਆਪ ਦੇਖੋ, ਸ਼ੱਕ ਦੇ ਆਧਾਰ ਤੇ ਚੱਕੇ ਤੇ ਐਵੇਂ ਮਾਰਤੇ ਦੋ ਜਣੇ। ਬਾਅਦ ਦੇ ਵਿੱਚ ਕੇਸ ਅੱਗੇ ਚੱਲਿਆ ਤੇ ਜਿਹੜੇ ਜਿਨ੍ਹਾਂ ਨੇ ਬਿਆਨ ਲਿਖਵਾਏ ਸੀ, ਉਹ ਬਾਅਦ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਹ ਤਾਂ ਮੁੰਡੇ ਉਸ ਸਮੇਂ ਨਹੀਂ ਸੀ, ਇਹਨਾਂ ਨੇ ਸ਼ਿੰਦੀ ਦਾ ਕਤਲ ਨਹੀਂ ਕੀਤਾ ਸੀ। ਤਾਂ ਤੁਸੀਂ ਦੇਖੋ ਕਿ ਕਤਲ ਨਹੀਂ ਕੀਤਾ ਸੀ, ਬੇਕਸੂਰੇ ਸੀ, ਪਰ ਮਾਰੇ ਗਏ, ਝੂਠੇ ਮੁਕਾਬਲਾ ਬਣਾਤਾ ਪੁਲਿਸ ਨੇ। ਪੁਲਿਸ ਨੇ ਕਹਿਤਾ ਉਸ ਸਮੇਂ ਜਿਸ ਹਿਸਾਬ ਦਾ ਪੋਲੀਟੀਕਲ ਉਸ ਸਮੇਂ ਪ੍ਰੈਸ਼ਰ ਹੁੰਦਾ ਸੀ ਕਿ ਹਾਂਜੀ ਕੇਸ ਨੂੰ ਸੌਰਟ ਆਊਟ ਕਰਨਾ, ਕਿਉਂਕਿ ਗੁਰਮੇਜ ਸਿੰਘ ਨਾਂ ਦਾ ਮੰਤਰੀ ਸੀ ਬੇਅੰਤ ਸਿੰਘ ਹੋਣਾ ਦੀ ਸਰਕਾਰ ਦੇ ਵਿੱਚ। ਗੁਰਮੇਜ ਸਿੰਘ ਦਾ ਮੁੰਡਾ ਮਰਿਆ ਸੀ ਸ਼ਿੰਦੀ ਨਾਂ ਦਾ, ਹਰਭਜਨ ਸਿੰਘ ਏਲੀਆਸ ਸ਼ਿੰਦੀ। ਤਾਂ ਦੱਸ ਦਈਏ ਕਿ ਉਸ ਦੇ ਮਰਡਰ ਕੇਸ ਨੂੰ ਸੋਲਵ ਕਰਦਿਆਂ ਹੋਇਆਂ ਪੁਲਿਸ ਨੇ ਦੋ ਸ਼ੱਕ ਦੇ ਆਧਾਰ ਤੇ ਨੌਜਵਾਨ ਚੱਕ ਲਏ। ਇਹਨਾਂ ਦੇ ਵਿੱਚੋਂ ਲੱਖਾ ਸੀਗਾ ਜਿਹੜਾ ਮੁੰਡਾ, ਲਖਵਿੰਦਰ ਸਿੰਘ ਲੱਖਾ, ਇਹ ਮੁੰਡਾ ਜਵਾਨ ਸੀਗਾ, ਫੌਜੀ ਜਵਾਨ ਸੀ, ਇਹ ਆਰਮੀ ਦੇ ਵਿੱਚ ਸੀ, ਭਾਰਤੀ ਆਰਮੀ ਦੇ ਵਿੱਚ ਉਸ ਸਮੇਂ ਜੌਬ ਕਰਦਾ ਸੀ, ਪਰ ਜਦੋਂ ਇਹ ਛੁੱਟੀ ਦੇ ਉੱਪਰ ਆਇਆ ਹੋਇਆ ਸੀ ਜਦੋਂ ਇਸ ਨੂੰ ਮਾਰਿਆ ਗਿਆ। ਦੇਖੋ ਕਿੰਨੀ ਕਿਸਮਤ ਮਾੜੀ ਨਿਕਲੀ ਇਸ ਨੌਜਵਾਨ ਦੀ ਜਿਸ ਨੂੰ ਮਾਰਤਾ। ਪਰ ਹੁਣ ਇਸ ਦੇ ਉੱਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਤੁਸੀਂ ਆਪ ਦੱਸੋ, ਇਹ ਇਨਸਾਫ ਹੈ? ਇੰਨੇ ਸਾਲਾਂ ਬਾਅਦ ਇਹ ਇਨਸਾਫ ਹੈਗਾ ਜਾਂ ਨਹੀਂ? ਇਸ ਨੂੰ ਇਨਸਾਫ ਕਹਿਣ ਨੂੰ ਵੀ ਜੀ ਨਹੀਂ ਕਰਦਾ ਜਦੋਂ ਇੰਨੇ ਸਾਲ ਹੋ ਜਾਣ। ਮਾਂ।